ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਸੱਤ। ਬੱਚਿਆਂ ਨੇ ਹਜੇ ਜਾਣਾ, ਸੁੱਤੇ ਪਏ ਉੱਠੇ ਨੇ ਹਜੇ। ਜੋ ਵੀ ਉੱਠਿਆ ਤੇ ਗੱਗੀ ਉੱਠੇ ਨੇ। ਜੋ ਵੀ ਲੱਗਿਆ ਹੋਇਆ ਨਹਾਉਣ ਵਾਸਤੇ, ਉਹਨੇ ਨਹਾਊਗਾ ਤੇ ਮੈਂ ਕਿਹਾ ਚਲੋ ਮੈਂ ਬਲੌਗ ਸ਼ੁਰੂ ਕਰ ਲਾਂ। ਅੱਜ ਮੈਂ ਬਣਾ ਰਹੀ ਸੀ ਜੀ ਇਹਨਾਂ ਨੂੰ ਟਿਫਨ ਦੇ ਵਿੱਚ ਪਾਉਣ ਵਾਸਤੇ ਦਾਲ ਵਾਲੀਆਂ ਪਰੌਂਠੀਆਂ, ਤੇ ਮੇਰੇ ਕੋਲੇ ਦਾਲ ਪਈ ਸੀ, ਮੈਂ ਦਾਲ ਵਾਲਾ ਆਟਾ ਗੁੰਨ ਲਿਆ। ਮੈਂ ਕਿਹਾ ਚਲੋ ਅੱਜ ਇਹਨਾਂ ਨੂੰ ਦਹੀਂ ਨਾਲ ਨਾ ਦਾਲ ਵਾਲੀਆਂ ਪਰੌਂਠੀਆਂ ਪਾ ਦਿੰਦੀ ਆ, ਵੀ ਕਈ ਵਾਰ ਬਿਨਾਂ ਦਾਲ ਸਬਜ਼ੀ ਤੋਂ ਵੀ ਪਾਉਣੀ ਚਾਹੀਦੀ ਆ। ਅੱਜ ਪਹਿਲੀ ਵਾਰੀ ਪਾ ਰਹੀ ਹਾਂ ਕਾਫੀ ਟਾਈਮ ਬਾਅਦ, ਹਨਾ। ਸਾਰੀ ਸਰਦੀ 'ਚ ਤਾਂ ਪਾਈਆਂ ਨਹੀਂ, ਪਰੌਂਠੇ ਬਣਾਏ ਨਹੀਂ ਹੈਗੇ, ਤੇ ਦਹੀਂ ਨਾਲ ਪਾ ਰਹੀ ਹਾਂ ਅੱਜ ਇਹਨਾਂ ਨੂੰ। ਮੈਂ ਕਿਹਾ ਚਲੋ ਅੱਜ ਇਹ ਖਾ ਲੈਣਗੇ ਦਾਲ ਵਾਲੀਆਂ ਪਰੌਂਠੀਆਂ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ ਬਾਅਦ ਦੇ ਵਿੱਚ, ਬਣਾ ਲਈਏ ਰੋਟੀ। ਲਓ ਜੀ, ਬੱਚੇ ਚਲੇ ਗਏ ਨੇ ਸਕੂਲ ਤੇ ਮੈਂ ਹੁਣ ਲੈ ਕੇ ਆਈ ਸੀਗੀ ਦੁੱਧ। ਦੁੱਧ ਮੈਂ ਗੈਸ ਤੇ ਰੱਖਤਾ ਗਰਮ ਹੋਣ ਵਾਸਤੇ, ਤੇ ਹੁਣ ਮੈਂ ਲੱਗੀ ਸੀਗੀ ਝਾੜੂ ਲਾਉਣ ਤੇ ਪੀਣੀ ਆ ਥੋੜੀ ਜਿਹੀ ਚਾਹ। ਮੈਂ ਕਿਹਾ ਥੋੜੀ ਜਿਹੀ ਚਾਹ ਪੀ ਲਈਏ ਤੇ ਨਾਲ ਨਾਲ ਝਾੜੂ ਲਾ ਦਈਏ। ਤੇ ਬੱਚਿਆਂ ਨੇ ਪਤੰਗਾਂ ਦਾ ਖਲਾਰਾ ਪਾਇਆ ਪਿਆ ਸਾਰੇ ਘਰੇ, ਤੇ ਝਾੜੂ ਲਾ ਕੇ ਸੈੱਟ ਆਊਗਾ ਸਾਰਾ ਕੁਝ। ਤੇ ਆਹ ਆਪਣੇ ਕੱਲ ਜਿਹੜੇ ਕੱਪੜੇ ਧੋਏ ਸੀ ਉਹ ਸਟੈਂਡ ਤੇ ਪਾਏ ਪਏ ਆ, ਤੇ ਬਾਕੀ ਅੱਜ ਵੀ ਮੈਂ ਕੱਪੜੇ ਧੋਣੇ ਸੀਗੇ। ਅੱਜ ਮੌਸਮ ਜਮੀ ਨਹੀਂ ਵਧੀਆ ਹੈਗਾ, ਨਾ ਤਾਂ ਧੁੱਪ ਹੀ ਆ ਤੇ ਨਾ ਧੁੰਦ ਹੀ ਪੈ ਰਹੀ ਆ, ਬਸ ਉਹੀ ਭੱਦਾ ਜਿਹਾ ਮੌਸਮ ਹੋਇਆ ਪਿਆ ਗਾ। ਤੇ ਬਾਕੀ ਦੇਖਦੇ ਆ, ਜੇ ਤਾਂ ਧੁੱਪ ਨਿਕਲੂਗੀ ਹਲਕੀ ਜਿਹੀ ਫਿਰ ਤਾਂ ਕੱਪੜੇ ਧੋ ਲਾਂਗੇ। ਬਾਕੀ ਹਜੇ ਉਹ ਕੱਲ੍ਹ ਵਾਲੇ ਨਹੀਂ ਸੁੱਕੇ ਹੈਗੇ, ਸਟੈਂਡ ਤੇ ਪਏ ਆ। ਜਦੋਂ ਉਹ ਸੁੱਕ ਗਏ ਨਹੀਂ ਫਿਰ ਉਦੋਂ ਧੋ ਲੂੰਗੀ, ਸ਼ਾਮ ਤੱਕ ਦੇਖਦੇ ਆ, ਦੁਪਹਿਰ ਤੱਕ। ਤੇ ਹੁਣ ਪੀ ਲਈਏ ਚਾਹ ਜੀ ਤੇ ਨਾਲ ਨਾਲ ਲਾ ਲਈਏ ਝਾੜੂ, ਤੇ ਫਿਰ ਮੈਂ ਜਾਊਂਗੀ ਗੁਰਦੁਆਰਾ ਸਾਹਿਬ। ਤੇ ਮੈਂ ਨਹਾ ਕੇ ਹੋ ਗਈ ਸੀਗੀ ਰੈਡੀ, ਕੱਪੜੇ ਮੈਂ ਉਹੀ ਕੱਲ੍ਹ ਵਾਲੇ ਪਾ ਲਿਆ ਸੂਟ, ਮੈਂ ਕਿਹਾ ਚਲੋ ਰਾਤ ਹੀ ਪਾਇਆ ਸੀਗਾ। ਤੇ ਚਲੋ ਠੀਕ ਹੈ ਜੀ, ਹੁਣ ਲਾ ਲਈਏ ਆਪਾਂ ਝਾੜੂ ਤੇ ਮਿਲਦੇ ਆ ਫਿਰ ਤੁਹਾਨੂੰ ਬਾਅਦ ਦੇ ਵਿੱਚ। ਲਓ ਜੀ, ਆਪਣੇ ਕੱਪੜੇ ਵੀ ਸਾਰੇ ਧੋਤੇ ਗਏ, ਜਿੰਨੇ ਵੀ ਹੈਗੇ ਸੀਗੇ ਮੈਂ ਸਾਰੇ ਧੋਤੇ। ਹੁਣ ਜੋ ਵੀ ਦੀ ਡਰੈਸ ਪਾਈ ਹੋਈ ਆ, ਸਕੂਲੋਂ ਆਇਆ ਸੀਗਾ ਤੇ ਹੁਣ ਉਹ ਜਾਣ ਲੱਗਿਆ ਟਿਊਸ਼ਨ ਤੇ। ਤੇ ਆਹ ਦਰੀ ਵੀ ਮੈਂ ਧੋਤੀ, ਦਰੀ ਤੇ ਬਹਿ ਕੇ ਰੋਟੀ ਖਾਂਦੇ ਹੁੰਨੇ ਆਗੇ, ਇਹ ਕਾਫੀ ਗੰਦੀ ਹੋਈ ਪਈ ਸੀ। ਆ ਗਏ ਅੰਕਲ? ਗੰਦੀ ਹੋਈ ਪਈ ਸੀ, ਇਹ ਵੀ ਧੋਤੀ ਆ। ਤੇ ਹੁਣ ਮੈਂ ਲੱਗੀ ਸੀ ਸਬਜ਼ੀ ਕੱਟਣ, ਮੰਮੀ ਦੇ ਘਰੋਂ ਗੋਭੀ ਲਿਆਂਦੀ ਸੀ, ਘਰ ਦੀ ਗੋਭੀ ਆ, ਦੇਖੋ ਕਿਵੇਂ ਹੋਈ ਪਈ ਆ ਤੇ ਬਣਦੀ ਬਹੁਤ ਜ਼ਿਆਦਾ ਸਵਾਦ ਆ। ਤੇ ਆਲੂ ਲਿਆਂਦੇ, ਪਿਆਜ਼, ਤੇ ਆ ਮੈਂ ਚਾਹ ਲਿਆਂਦੀ ਆਪਦੀ।
ਮੈਂ ਚੱਲਿਆ, ਬਾਏ।
ਬਾਏ। ਜੋ ਵੀ ਚੱਲਿਆ ਟਿਊਸ਼ਨ ਤੇ, ਬਾਏ। ਟੋਪੀ ਨਹੀਂ ਲਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਆਪਾਂ ਵੀ ਆ ਗਏ ਸੀ ਕੰਮ ਤੋਂ, ਅੱਧਾ ਟਾਈਮ ਨਾਲ ਹੀ ਆ ਗਏ ਵੈਸੇ। ਤੇ ਆਪਾਂ ਆਏ ਵੀਰੇ ਦੀ ਗੱਡੀ 'ਚ ਤੇ ਕੱਲ੍ਹ ਨੂੰ ਜਾਣਾ ਸੁਨੇਹਾ। ਤੇ ਹੁਣ ਪਰਮ ਲੱਗੀ ਆ ਵਿਚਾਰੀ ਦਵਾਈ ਦੇਣ। ਨਹੀਂ ਵਿਚਾਰੀ ਆ, ਦੇਖ ਚੈੱਕ ਕਰੋ ਜੀ।
ਪਰ ਪਰ ਪਤਾ ਕੀ ਕਰ, ਸਾਡਾ ਸੋਹਮ ਬਹੁਤ ਬਿਮਾਰ ਹੋਇਆ ਪਿਆ, ਬੱਚਿਆਂ ਨੇ ਔਖਾ ਕੀਤਾ ਪਿਆ। ਪਹਿਲਾਂ ਮੈਂ ਬਿਮਾਰ ਹੋਈ, ਫਿਰ ਜੋ ਵੀ ਹੋਇਆ, ਹੁਣ ਸੋਹਮ ਸੋਹਮ ਨੂੰ ਸਾਹ ਨਹੀਂ ਆ ਰਿਹਾ, ਖੰਘ ਤੇ ਜ਼ੁਕਾਮ ਇੰਨਾ ਹੋ ਗਿਆ, ਇੱਕੋ ਲਖਤ ਹੀ ਹੋ ਗਿਆ ਉਹਨੂੰ।
ਇਹਨਾਂ ਨੇ
ਸਵੇਰੇ ਚਾਰ ਪੰਜ ਛਿੱਕਾਂ ਆਈਆਂ ਸੀ ਉਹਨੂੰ ਜਦੋਂ ਮੈਨੂੰ ਤਿਆਰ ਕੀਤਾ ਸਕੂਲ ਜਾਣ ਵਾਸਤੇ, ਬਸ ਉਸ ਤੋਂ ਬਾਅਦ ਲੈ ਉਹਦਾ ਨੱਕ ਚੱਲ ਪਿਆ। ਹੁਣ ਉਹਨੂੰ ਦਵਾਈ ਦੇ ਰਹੀ ਹਾਂ, ਦਵਾਈ ਪਈ ਸੀ ਘਰੇ।
ਇਹਨਾਂ ਨੇ ਮੈਨੂੰ ਦੱਸਿਆ ਨਹੀਂ, ਨਹੀਂ ਮੈਂ ਹੋਰ ਸੁਨੇਹਾ ਇਹਦਾ ਅੱਜ ਹੁਣੇ ਹੀ ਲੈ ਜਾਂਦੇ ਡਾਕਟਰ ਦੇ।
ਡਾਕਟਰ ਨੂੰ ਫੋਨ ਕੀਤਾ ਸੀਗਾ, ਉਹ ਸੱਤ ਵਜੇ ਤੱਕ ਹੀ ਬਹਿੰਦੇ ਨੇ। ਸੰਗਰੂਰੋਂ ਦਵਾਈ ਦਵਾ ਕੇ ਲਿਆਉਣੀ ਹੁੰਦੇ ਸੋਹਮ ਨੂੰ, ਕਿਉਂਕਿ ਆਪਣੇ ਤਾਂ ਕੋਈ ਇੱਥੇ ਡਾਕਟਰ ਇੰਨਾ ਹੈ ਨਹੀਂ ਕੋਈ ਵਧੀਆ। ਸ਼ੁਰੂ ਤੋਂ ਹੀ ਇਹਨੂੰ ਸੰਗਰੂਰ ਤੋਂ ਹੀ ਲੱਗਦੀ ਹੈ ਦਵਾਈ। ਡਾਕਟਰ ਸੱਤ ਵਜੇ ਤੱਕ ਮਿਲਦਾ, ਉਹ ਕਹਿੰਦੇ ਵੀ ਡਾਕਟਰ ਤਾਂ ਹੈ ਨਹੀਂ। ਤੇ ਹੁਣ ਉਹਨੂੰ ਦਵਾਈ ਦੇਣ ਲੱਗੀ ਹਾਂ। ਹਜੇ ਅਸੀਂ ਰੋਟੀ ਖਾਣੀ ਹੈ, ਇੱਧਰ ਗੈਸ ਚੱਲਦਾ ਸਿਮ ਤੇ, ਮੈਂ ਸਬਜ਼ੀ ਗਰਮ ਕਰਨੀ ਧਰੀ ਹੈ। ਗੋਭੀ ਦੀ ਸਬਜ਼ੀ ਬਣਾਈ ਤੀ, ਦਿਖਾ ਦਿਓ ਅੱਜ। ਅੱਜ ਬਣਾਈ ਸੀ ਗੋਭੀ ਦੀ ਸਬਜ਼ੀ।
ਗੋਭੀ ਦੀ ਸਬਜ਼ੀ। ਵਾਰੀ ਵਾਰੀ ਸਾਰਿਆਂ ਦੀ ਬਿਮਾਰ ਹੋਣ ਦੀ ਵਾਰੀ ਆ ਗਈ। ਇਹ ਲਿਆਂਦੀ ਸਾਰੀ ਪਰਮ ਨੇ ਆ ਬਿਮਾਰੀ। ਇਹ ਕਰਦੀ ਇਹੋ ਜਿਹੇ ਕੰਮ, ਇਹ ਪਰਮ ਹੀ ਹੁੰਦੀ ਹੈਗੀ ਵੈਸੇ। ਜਦੋਂ ਬਿਮਾਰ ਹੋਊ ਸਾਰੇ ਟੱਬਰ ਨੂੰ ਬਿਮਾਰ ਕਰ ਦੂਗੀ। ਐ ਨਹੀਂ ਐ ਮਾੜਾ ਮੋਟਾ ਖੁਸ਼ ਰਹੇ ਬੰਦਾ ਹਨਾ, ਹੱਸਦਾ ਖੇਡਦਾ ਰਹੇ। ਚੌਵੀ ਘੰਟੇ ਬੰਦਾ ਟੈਨਸ਼ਨ 'ਚ ਹੀ ਫਿਰਿਆ ਰਹਿੰਦਾ ਹੈਗਾ, ਹੋਰਾਂ ਨੂੰ ਵੀ ਬਿਮਾਰ ਕਰਦਾ। ਹੋਰ ਸੁਣਾਓ ਜੀ, ਤੁਸੀਂ ਕਿਵੇਂ ਹੋ? ਸਾਰੇ ਠੀਕ ਠਾਕ ਹੋ? ਵਧੀਆ।
ਆਜੋ ਜੀ, ਰੋਟੀ ਖਾ ਲਓ। ਗੋਭੀ ਦੀ ਸਬਜ਼ੀ ਤੇ ਨਾਲ ਹਰੀਆਂ ਮਿਰਚਾਂ। ਗੱਗੀ ਕਹਿੰਦੇ ਹਰੀਆਂ ਮਿਰਚਾਂ ਕਰਾਰੀਆਂ ਬਹੁਤ ਨੇ, ਮੈਂ ਤਾਂ ਖਾ ਕੇ ਦੇਖੀਆਂ ਨਹੀਂ ਕਿਉਂਕਿ ਇਹਨਾਂ ਨੂੰ ਰਾਇਤਾ ਬਣਾਇਆ ਸੀਗਾ। ਤੇ ਮੈਂ ਅੱਜ ਮੇਰਾ ਦਿਲ ਕੀਤਾ ਦੀ ਲਾਲ ਟਮਾਟਰ ਖਾਣ ਨੂੰ ਉੱਤੇ ਨਮਕ ਪਾ ਕੇ, ਤੇ ਉਹ ਬਣਾ ਲਿਆ ਕੇ ਆਈ ਆ ਮੈਂ ਕੱਟ ਕੇ, ਤੇ ਨਾਲ ਦਹੀਂ ਆ। ਰੋਟੀ ਖਾਣ ਲੱਗਿਆ ਹੁਣ।
ਆ ਜਾਓ ਜਿਹਨੇ ਜਿਹਨੇ ਖਾਣੀ ਆ। ਲਓ ਜੀ, ਆਪਾਂ ਹੋ ਗਏ ਸੀ ਰੋਟੀ ਪਾਣੀ ਖਾ ਕੇ ਫ੍ਰੀ। ਪਰਮ ਲੱਗਿਆ ਵਿਚਾਰੀ ਠੰਡੇ ਠੰਡੇ ਪਾਣੀ 'ਚ ਹੱਥ ਮਾਰਨ।
ਉਹ ਘਿਓ ਸੀ ਨਾ ਪਾਇਆ ਹੋਇਆ ਸਬਜ਼ੀ 'ਚ, ਫਿਰ ਠੰਡੇ ਪਾਣੀ ਨਾਲ ਧੋਤੇ ਨਹੀਂ ਆਉਂਦੇ ਭਾਂਡੇ। ਬਸ ਮੈਂ ਰਸੋਈ ਥੋੜੀ ਜਿਹੀ ਸਾਫ਼ ਕਰਨ ਵਾਲੀ ਇੱਧਰੋਂ, ਉੱਧਰੋਂ ਤਾਂ ਸਾਫ਼ ਹੀ ਆ।
जो दिखता है वो होता नहीं।
ਫਿਰ ਦੁੱਧ ਗਰਮ ਕਰੂੰਗੀ।
ठीक है जी, जो दिखता है वो होता नहीं है। ਮਿਲਦੇ ਹਾਂ ਜੀ ਆਪਾਂ ਅੱਗੇ।
ਲਓ ਜੀ, ਦੁੱਧ ਆਪਣਾ ਗਰਮ ਹੋ ਗਿਆ ਆ। ਸੋਹਮ ਦਾ ਦੁੱਧ ਠੰਡਾ ਹੋਣਾ ਪਾਤਾ, ਮੈਂ ਵੀ ਪੀ ਲਿਆ, ਗੱਗੀ ਨੇ ਪੀ ਲਿਆ, ਥੋੜਾ ਜਿਹਾ ਚ ਪਿਆ। ਇਹ ਮੈਂ ਸਵੇਰੇ ਦੁੱਧ ਸੋਹਮ ਨੂੰ ਚਾਹ 'ਚ ਮਿਕਸ ਕਰ ਦੂੰਗੀ। ਇਹ 'ਚ ਆਪਣੀ ਸਬਜ਼ੀ ਪਈ ਆ ਤੇ ਕਿਚਨ ਆਪਣੀ ਸਾਫ਼ ਆ, ਸੈਲਫ ਵੀ ਸਾਫ਼ ਆ ਤੇ ਭਾਂਡੇ ਵੀ ਆਪਣੇ ਮਾਂਜੇ ਗਏ, ਸਾਰਾ ਕੁਝ ਆਪਣਾ ਓਕੇ ਆ। ਮੈਂ ਕਿਹਾ ਚਲੋ ਹਜੇ ਦੁੱਧ ਠੰਡਾ ਹੁੰਦਾ ਥੋੜਾ, ਤੁਹਾਨੂੰ ਬੱਚਾ ਪਾਰਟੀ ਦਿਖਾ ਦੀ। ਆ ਦੇਖ ਲਓ ਇੱਧਰ ਬੈੱਡ ਦੇ ਹਾਲਾਤ, ਗੱਗੀ ਤੇ ਜੋ ਬੰਦੇ ਕੱਪੜੇ ਨੇ ਇੱਧਰ ਆ। ਮੇਰੇ ਹੁਣ ਕੱਪੜਿਆਂ ਦੀਆਂ ਤਹਿਆਂ ਮਾਰੂੰਗੀ। ਨੌ ਵਜੇ ਪਏ ਨੇ ਸਾਰੇ ਕੱਪੜੇ ਅੱਜ ਜਿਹੜੇ ਧੋਤੇ ਸੀ, ਜਿਹੜੇ ਕੱਲ ਪਰਸੋਂ ਧੋਤੇ ਸੀ ਉਹ ਵੀ ਵਿੱਚ ਹੀ ਨੇ। ਹੁਣ ਮੈਂ ਇਹਨਾਂ ਦੇ ਤਹਿਆਂ ਮਾਰ ਕੇ ਫੇਰ ਪਾਉਂਗੀ। ਤੇ ਜੋ ਵੀ ਆ ਬੈਠਾ ਸੋਹਮ ਕੋਲੇ ਤੇ
ਹੈਲੋ।
ਸੋਹਮ ਟੀਵੀ ਆ ਦੇਖ ਰਿਹਾ ਫੋਨ।
ये मैंने ये अच्छा वाला
ਤੇ ਜੋ ਨਾ ਡੈਡੀ ਨੂੰ ਦੇਖ ਤਾਂ ਸਹੀ, ਕੀ ਹੋ ਗਿਆ?
ਕੀ ਹੋ ਗਿਆ?
ਦੇਖੋ ਜਾ ਕੇ। ਤੂੰ ਨਹੀਂ ਜਾਣਾ ਸੋਮੂ, ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ।
ਕੀ ਹੋ ਗਿਆ
मम्मा मैं भी।
ਡੈਡੀ ਦੇ ਨਾਲੇ ਤਾਂ ਹੱਥ ਤੇ ਸੱਟ ਵੱਜੀ, ਨਾਲੇ ਪੈਰ ਤੇ।
ਡੈਡੀ? ਕੀ ਹੋ ਗਿਆ?
ਮੈਂ ਨਾਲੇ ਹੱਥ ਤੇ ਦਵਾਈ ਲਾ ਕੇ ਜਰਾਬ ਚਾੜਤੀ, ਨਾਲੇ ਪੈਰ ਤੇ ਚਾੜਤੀ, ਸੱਟ ਵੱਜੀ ਡੈਡੀ ਦੇ।
ਸਾਰੇ ਹੱਥ ਤੇ।
ਹਾਂ, ਇਹ ਤਾਂ ਐਂ ਲੱਗਦਾ ਜਿਵੇਂ ਕੁੱਟਿਆ ਹੁੰਦਾ ਜੋਬਨ ਕਿਸੇ ਨੇ। ਤੂੰ ਦੱਸ ਤੈਨੂੰ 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 ਕਿਵੇਂ ਲੱਗਦਾ ਜੋਬਨ?
ਪੈਰ ਕਿੱਥੇ ਆ ਪੈਰ?
ਆਹ ਦੇ ਇੱਕ ਪੈਰ ਤੇ ਵੀ ਆ ਦੇ, ਆਹ ਦੇ ਇੱਕ ਪੈਰ ਤੇ ਮੈਂ ਜਰਾਬ ਚੜਾਈ ਹੋਈ ਆ, ਦਵਾਈ ਮਲ ਕੇ ਇੱਕ ਹੱਥ ਤੇ।
ਮੈਨੂੰ ਤਾਂ ਐਂ ਲੱਗਦਾ ਜੇ ਮੈਂ ਇੱਥੋਂ ਐਂ ਹੱਥ ਤੋਂ ਫੜ ਕੇ ਬੈਟ ਨਾਲ ਗਿੱਟੇ ਗਿੱਟੇ ਕੁੱਟੇ ਹੁੰਦੇ ਨੇ।
क्यों चोट लग गया?
ਪਹਿਲਾਂ ਪਹਿਲਾਂ ਕਿਸੇ ਨੇ
ਇੱਥੋਂ ਇੱਥੋਂ ਗੁੱਠਾ ਐ ਮਚੋ ਨਹੀਂ, ਐ ਦੇਖ, ਐ ਐ ਪੂਰਾ ਹੱਥ ਮਚੋੜ ਕੇ ਅੰਗੂਠਾ ਹੱਥ ਚ ਹੋਣਾ ਕੱਲਾ, ਐ ਮੁੱਚ
ਤੂੰ ਹੁਣ ਦੁਬਾਰੇ ਨਾ ਦੁਖਣ ਲਾ ਦੀ ਹੋਰ ਹੌਲੀ।
ਐ ਮੁੱਚ ਲਾ ਕੇ ਬੈਟ ਨਾਲ ਗਿੱਟੇ ਗਿੱਟੇ ਕੁੱਟਿਆ ਹੋਊਗਾ ਡੈਡੀ ਦਾ।
ਇਹ ਤਾਂ ਕੁੱਟਿਆ ਅੱਜ ਡੈਡੀ ਪੱਕਾ ਕਿਸੇ ਨੇ, ਮੰਨ ਚਾਹੇ ਨਾ ਮੰਨ।
ਹੈ ਡੈਡੀ, ਕਿਸੇ ਨੇ
ਐਂ ਕਿਵੇਂ ਦੁਖਣ ਲੱਗ ਜੂ? ਕਹਿੰਦਾ ਗਿੱਟਾ ਵੀ ਮੇਰਾ ਮੁੱਚਿਆ ਹੋਇਆ ਤੇ ਮੇਰਾ ਗੁੱਠਾ ਵੀ ਮੁੱਚ ਗਿਆ, ਐਂ ਕਿਵੇਂ ਮੁੱਚ ਜੂ?
किसने किसने मारा?
ਕੁੱਟਿਆ ਲੱਗਦਾ ਡੈਡੀ।
मैंने नहीं मारा,
ਸੋਮੂ ਪੁੱਛ ਕਿਸ ਨੇ ਮਾਰਿਆ, ਕਿ ਸੱਚ ਸੱਚ ਦੱਸ ਦੇ ਕਿਹਨੇ ਮਾਰਿਆ?
ਹਾਂ
बंदे ने मारा है।
ਬੰਦੇ ਨੇ?
हाँ
ਪਤਾ ਨਹੀਂ ਕਿਹੜੇ ਬੰਦੇ ਨੇ ਮਾਰਿਆ ਡੈਡੀ ਨੂੰ। ਹੁਣ ਕੀ ਕਰੀਏ ਫਿਰ ਆਪਾਂ? ਹੁਣ ਅਸੀਂ ਮੂਵ ਲਾ ਕੇ ਨਾ, ਮੈਂ ਨਾਲੇ ਤਾਂ ਹੱਥ ਤੇ ਜਰਾਬ ਜੀ ਚੜਾਤੀ।
ਯਾਰ
ਪਹਿਲਾਂ ਆਪਣੇ ਗਰਮ ਪੱਟੀ ਪਈ ਹੁੰਦੀ ਸੀ, ਅੱਜ ਉਹ ਵੀ ਨਹੀਂ ਲੱਭੀ ਹੈਗੀ, ਤੇ
किसने मारा?
किसी ने नहीं मारा, चोट लग
ਮੈਂ ਸੱਟ ਸੁੱਟ ਦਿੱਤੀ ਆ, ਮਹਾ ਇਹ ਕਿਸ ਕੰਮ ਨੇ ਗੀਆਂ।
दर्द हो रहा है,
किसने मारा?
ਤੇ ਪੈਰ ਤੇ ਗਿੱਟੇ ਤੇ ਵੀ ਮੂਵ ਮਲੀ ਆ,
दर्द हो रहा है।
चोर ने मारा,
ਜੈਲ ਜੀ ਹੁੰਦੀ ਆ ਜਿਹੜੀ ਮੂਵ ਵਾਲੀ, ਉਹ ਮਲੀ ਆ। ਤੇ ਹੁਣ ਮੈਂ ਜਰਾਬਾਂ ਹੀ ਚਾੜਤੀਆਂ ਫਿਰ, ਮਹਾ ਜਰਾਬਾਂ ਮੋਟੀਆਂ ਨੇ ਗਰਮ, ਇੱਕ ਹੱਥ ਤੇ ਚੜਾਤੀ, ਇੱਕ ਪੈਰ ਤੇ। ਹੁਣ ਇਹ ਦੱਸਦੇ ਹੈ ਨਹੀਂ ਵੀ ਹੋਇਆ ਕੀ ਆ ਸੱਚੋ ਸੱਚ।
ਸੋ ਤੂੰ ਮੈਂ ਤਾਂ ਦੱਸਤਾ, ਕੁੱਟਿਆ ਲੱਗਦਾ ਹੈ।
ਹੈ ਕੁੱਟਿਆ ਲੱਗਦਾ। ਸੋਮੂ ਤੈਨੂੰ ਕੀ ਲੱਗਦਾ ਪਾਪਾ ਨੂੰ ਕਿਹਨੇ ਮਾਰਿਆ?
बंदे ने मारा है।
ਆਹ ਦੇਖ ਲਓ, ਬੱਚੇ ਵੀ ਸਹੀ ਬੋਲਦੇ ਨੇ, ਦੱਸ ਦੋ ਸੱਚ ਸੱਚ ਗੱਲ ਕੀ ਹੋਈ ਆ। ਹੋਰ ਹੁਣ
मेरा
ਹਾਂ
ਹੱਸ ਕੇ ਨਹੀਂ ਸਰਨਾ ਹੈਗਾ।
ਚੱਕ ਲਿਆ ਮੇਰਾ ਫੋਨ, ਫੋਨ ਚੱਕ ਲਿਆ ਮੇਰਾ।
ਹੈ।
ਇੱਕ ਸਾਡਾ ਨਾ ਇੱਕ ਸਾਡਾ ਨਾ ਸੋਹਮ ਬਿਮਾਰ ਹੋਇਆ ਪਿਆ, ਇੱਕ ਆ ਗੱਗੀ ਨੇ ਪਤਾ ਨਹੀਂ ਕੀ ਪੰਗਾ ਖੜਾ ਕੀਤਾ, ਦੱਸਦੇ ਹੈ ਨਹੀਂ ਵੀ ਹੋਇਆ ਕੀ ਆ। ਗੂਠਾ ਵੀ ਕਹਿੰਦਾ ਮੇਰਾ ਐਂ ਲੱਗਦਾ ਵੀ ਮੁੱਚ ਗਿਆ ਤੇ ਪੈਰ ਗਿੱਟਾ ਵੀ ਮੁੱਚ ਗਿਆ, ਐ ਕਿਵੇਂ ਮੁੱਚ ਜੂਗਾ? ਆਇਆ ਸੋਮੂ, ਪੈ ਜਾਂਦੇ ਪਾਪਾ ਨੂੰ ਤੇ ਜੋਬਨ ਇੱਧਰ ਪੈਣਗੇ ਅੱਜ, ਅੱਡ ਕਰਤੇ ਆਪਾਂ ਨੇ, ਜਿੰਨਾ ਚਿਰ ਸੱਚ ਨਹੀਂ ਦੱਸਦੇ ਇਹ।
ਨਹੀਂ ਮੰਮਾ, ਮੈਂ ਵੀ
ਜਦੋਂ ਸੱਚ ਦੱਸ ਦੇਣਗੇ ਉਦੋਂ ਆਪਣੇ ਕਮਰੇ 'ਚ ਐਂਟਰੀ ਹੋ ਜੂਗੀ ਪਾਪਾ ਦੀ।
ਓਏ ਆ ਦੇਖਿਓ ਮੂੰਹ ਕਿਵੇਂ ਕਰਦਾ ਏ। ਫਿਰ ਸੇ ਕਰੀ ਮੈਂ ਵੀ
ਮੈਂ ਵੀ
ਆਇਆ ਲੱਡੂ, ਆਪਾਂ ਤਾਂ ਉੱਧਰ ਹੀ ਪਾਵਾਂਗੇ।
ਮੇਰਾ ਇੱਧਰ ਪੈਣਾ ਇਹਨੂੰ।
ਨਹੀਂ, ਉਧਰ ਚੱਲਦੇ ਆ ਪੁੱਤ, ਆਪਾਂ ਉਧਰ
ਨਹੀਂ
ਆਇਆ,
ਚਲेंगे।
ਚਲੋ
ਪਾਪਾ ਨੂੰ ਪੈ ਜਾਂਦੋ ਇੱਧਰ, ਪਾਪਾ ਨੂੰ ਨਹੀਂ ਆਪਾਂ ਕਮਰੇ 'ਚ ਵਾੜਦੇ ਜਿੰਨਾ ਚਿਰ ਸੱਚ ਨਹੀਂ ਦੱਸਦੇ ਵੀ ਗੱਲ ਕੀ ਹੋਈ ਆ।
ਇਧਰ ਆ ਜਾ।
ਇੱਧਰ ਇਧਰ ਇਧਰ।
ਆ ਜਾ ਜੋ ਵੀ ਜੋ ਬਣਾ ਜਾ ਉਧਰ।
ਚੱਲ ਭੱਜ ਲਾ।
ਭੱਜ ਭੱਜ।
ਚਲੋ ਠੀਕ ਹੈ ਜੀ, ਹੁਣ ਪਾ ਦਈਏ ਸੋਹਮ ਨੂੰ ਦੁੱਧ ਦੱਧ ਪਿਆ ਦਾ, ਤੇ ਇਹ ਵੀ ਬਿਮਾਰ ਹੋਇਆ ਪਿਆ।
ਹਾਂ, ਬਿਮਾਰ ਹੈ
ਤੇ
ਹਾਂ, मैंने
ਐ ਗੋਦੀ।
ਲਓ ਜੀ, ਹੁਣ ਆਪਾਂ ਹੈਗੇ ਆ ਸੌਣ ਦੀ ਤਿਆਰੀ 'ਚ, ਤੇ ਸੋਹਮ ਦਾ ਦੁੱਧ ਪਾ ਕੇ ਲੈ ਕੇ ਆਉਣੀ ਆ ਮੈਂ। ਤੇ ਇੱਧਰ ਗੱਗੀ ਤਾਂ ਪਏ ਨੇ ਕਿਉਂਕਿ ਉਹ ਕਹਿੰਦੇ ਵੀ ਮੇਰੇ ਦਰਦ ਹੋ ਰਿਹਾ ਪੈਰ 'ਚ ਔਰ ਹੱਥ 'ਚ ਵੀ। ਸੋਹਮ ਫਿਰ ਟਿਕਦਾ ਨਹੀਂ ਹੈਗਾ, ਨਾਲੇ ਸੌਂਦਾ ਲੇਟ ਆ, ਵੀ ਤੂੰ ਇਹਨੂੰ ਪਾ ਲਾ ਜਲਦੀ, ਵੀ ਜੇ ਜਲਦੀ ਸੌਂ ਜੂਗਾ ਇਹਨੂੰ ਮਾੜਾ ਜਿਹਾ ਆਰਾਮ ਮਿਲੂਗਾ, ਕਿਉਂਕਿ ਇਹਨੂੰ ਦਵਾਈ ਦਿੱਤੀ ਹੋਈ ਸੀਗੀ। ਕਹਿੰਦੇ ਮੈਂ ਤੇ ਜੋਬਨ ਇੱਧਰ ਪੈ ਜਾਂਦੇ ਆ। ਮੈਂ ਕਿਹਾ ਠੀਕ ਆ, ਤੁਸੀਂ ਪੈ ਜਾਓ। ਮੈਂ ਕਿਹਾ ਮੈਂ ਸੋਹਮ ਨੂੰ ਪਾ ਲੈਂਦੀ ਆ। ਫਿਰ ਗੱਗੀ ਨਾਲ ਇਹ ਜ਼ਿਆਦਾ ਟਾਈਮ ਨਾ ਖੇਡੀ ਜਾਂਦਾ, ਦਸ ਗਿਆਰਾਂ ਵਜਾ ਦਿੰਦਾ ਹੈ।
ਸੁਸੂ ਆ ਗਈ, ਸੁਸੂ ਆ ਗਈ।
ਸੁਸੂ ਆ ਗਈ, ਸੁਸੂ ਕਰਾਉਣੀ ਆ, ਦੋ ਮਿੰਟ ਰੁਕ ਜਾ ਬਸ, ਮੈਂ ਦੁੱਧ ਪਾ ਲਿਆ ਮੈਂ ਤੇਰਾ ਸ਼ੀਸ਼ੀ 'ਚ। ਚਲੋ ਠੀਕ ਹੈ ਜੀ, ਇਹ ਸੀ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋਮੂ ਬੋਲ ਦੋ।
ਖਤਰੇ ਆ ਗਏ ਸਾਰਿਆਂ ਨੂੰ।
ਸੋਮੂ ਦਾ ਸੁਸੂ ਆਇਆ, ਜਲਦੀ ਜਲਦੀ ਉਹਨੂੰ ਸੁਸੂ ਕਰਾ ਦਈਏ। ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। Bye bye, good night.
Good night.